ਦੋਸਤੋ ਪਿਛਲੇ ਕੁਝ ਦਿਨਾਂ ਤੋਂ ਪੂਰੇ ਭਾਰਤ ਵਿੱਚ ਇੱਕ ਆ ਹਾਥੀ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ ਇਸ ਹਾਥੀ ਕਾਰਨ ਭਾਰਤ ਦਾ ਪੂਰਾ ਜੈਨ ਸਮਾਜ ਅਤੇ ਅੰਬਾਨੀ ਗਰੁੱਪ ਆਹਮੋ ਸਾਹਮਣੇ ਹੋ ਗਏ ਹਨ ਇੱਕ ਹਾਥੀ ਕਾਰਨ ਐਸਾ ਵਿਵਾਦ ਖੜਾ ਹੋਇਆ ਹੈ ਕਿ ਰਾਤੋਂ ਰਾਤ ਕਰੀਬ 7 ਲੱਖ ਤੋਂ ਵੱਧ ਲੋਕਾਂ ਨੇ ਅੰਬਾਨੀ ਦੀ Jio SIM ਨੂੰ ਫੋਨਾਂ 'ਚੋਂ ਕੱਢ ਕੇ ਤੋੜ ਦਿੱਤਾ ਸਾਰੇ ਸੋਸ਼ਲ ਮੀਡੀਆ ਪਲੇਟਫਾਰਮਾਂ ਤੇ ਸਿਰਫ ਇੱਕੋ ਬਾਈਕਾਡ Jio ਬਾਈਕਾਰਡ ਅੰਬਾਨੀ ਦੇ ਹੈਸ਼ਟੈਗ ਟ੍ਰੈਂਡ ਕਰ ਰਹੇ ਹਨ। ਇਹ ਹੀ ਨਹੀਂ ਇਸ ਹਾਥੀ ਕਾਰਨ ਮਹਾਰਾਸ਼ਟਰ ਸਰਕਾਰ ਵਸਤੇ ਵੀ ਬੜਾ ਵੱਡਾ ਸੈਂਟਰੜ ਖੜਾ ਹੋ ਗਿਆ ਹੈ। ਮਹਾਰਾਸ਼ਟਰ ਦੇ ਕਈ ਐਮਐਲਏ, ਕਈ ਐਮਪੀਐਸ ਹਾਥੀ ਕਾਰਨ ਸੜਕਾਂ ਤੇ ਉਤਰ ਆਏ ਹਨ। ਪਿਛਲੇ ਦਿਨੀ ਇਸੇ ਹਾਥੀ ਲਈ ਮਹਾਰਾਸ਼ਟਰ ਦੇ ਕਰੀਬ 700 ਤੋਂ ਵੱਧ ਪਿੰਡਾਂ ਦੇ ਲੋਕ ਜਿਨ੍ਹਾਂ ਦੀ ਗਿਣਤੀ 7 ਲੱਖ ਤੋਂ ਵੀ ਉੱਪਰ ਸੀ। ਇਹਨਾਂ 7 ਲੱਖ ਲੋਕਾਂ ਨੇ 45 ਕਿਲੋਮੀਟਰ ਪੈਦਲ ਚੱਲ ਕੇ ਇਹ ਸਹਾਤੀ ਵਸਤੇ ਰੋਸ ਪ੍ਰਦਰਸ਼ਨ ਕੀਤਾ ਹੈ ਹਰ ਥਾਂ ਲੋਕ ਅੰਬਾਨੀ ਨੂੰ ਬੁਰਾ ਭਲਾ ਬੋਲ ਰਹੇ ਹਨ ਸਿਰਫ ਇੱਕੋ ਇਸ ਹਾਥੀ ਕਰਕੇ ਪਰ ਇਹ ਹਾਥੀ ਹੈ ਕੀ ਚੀਜ਼ ਕੀ ਹੈ ਇਸਦੀ ਖਾਸੀਅਤ ਕਿਉਂ ਲੱਖਾਂ ਲੋਕ ਹਾਥੀ ਲਈ ਅੰਬਾਨੀ ਨਾਲ ਪਿੜ ਗਏ ਹਨ ਇਸ ਹਾਥੀ ਅਤੇ ਅਤੇ ਇਸ ਦੇ ਕਾਰਨ ਸ਼ੁਰੂ ਹੋਏ ਵਿਵਾਦ ਦੀ ਅਸਲ ਕਹਾਣੀ ਕੀ ਹੈ ਆਓ ਇਸ ਵੀਡੀਓ ਰਾਹੀਂ ਜਾਣਦੇ ਆ ਪਰ ਉਸ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਸੋ ਹਾਓ ਦੋਸਤੋ ਅਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ ਦੋਸਤੋ ਸਾਰੀ ਕਹਾਣੀ ਦੀ ਸ਼ੁਰੂਆਤ ਹੁੰਦੀ ਹੈ ਇਸ ਹਤੜੀ ਤੋਂ ਜਿਸ ਦਾ ਨਾਮ ਹੈ ਮਹਾਦੇਵੀ ਮਾਧਰੀ ਮਹਾਰਾਸ਼ਟਰ ਦੇ ਕੋਲਾਪੁਰ ਜ਼ਿਲ੍ਹੇ ਵਿੱਚ ਇੱਕ ਨੰਦਨੀ ਨਾਮ ਦਾ ਕਸਬਾ ਪੈਂਦਾ ਹੈ ਇਸ ਨੰਦਨੀ ਕਸਬੇ ਵਿੱਚ ਜੈਨ ਧਰਮ ਦੇ ਲੋਕਾਂ ਦਾ ਇੱਕ 1200 ਸਾਲ ਪੁਰਾਣਾ ਧਾਰਮਿਕ ਸਥਾਨ ਮੌਜੂਦ ਹੈ ਇਸ ਧਾਰਮਿਕ ਸਥਾਨ ਨੂੰ ਜੈਨ ਮੱਠ ਕਿਹਾ ਜਾਂਦਾ ਇਸ ਜੈਨ ਮੱਠ ਵਿੱਚੋਂ ਪਿਛਲੇ 33 ਸਾਲਾਂ ਤੋਂ ਇੱਕ ਹਤੜੀ ਰਹੀਦੀ ਆ ਰਹੀ ਹੈ ਜੋ ਛੋਟੀ ਜੀ ਇਸ ਮੱਠ ਦੇ ਵਿੱਚ 33 ਸਾਲ ਪਹਿਲਾਂ ਆਜ਼ਾਦੀ ਤੇ ਮੱਠ ਦੇ ਪੁਜਾਰੀਆਂ ਵੱਲੋਂ ਉੱਥੋਂ ਦੇ ਜੈਨ ਸ਼ਰਧਾਲੂਆਂ ਵੱਲੋਂ ਇਸ ਹਤਨੀ ਜਿਸ ਦਾ ਨਾਮ ਮਹਾਦੇਵੀ ਮਾਧਰੀ ਹੈ ਇਸ ਨੂੰ ਪਾਲਿਆ ਪੋਛਿਆ ਜਾਂਦਾ ਹੈ ਮਹਾਰਾਸ਼ਟਰ ਦੇ ਕੋਲਾਪੁਰ ਜ਼ਿਲ੍ਹੇ ਦੇ ਲਗਭਗ 700 ਤੋਂ ਵੱਧ ਪਿੰਡ ਉਹ ਹਨ ਜਿੱਥੇ ਬਹੁਤਾਤ ਜੈਨ ਲੋਕਾਂ ਦੀ ਆਬਾਦੀ ਰਹਿੰਦੀ ਤੇ ਉਹਨਾਂ ਦੀ ਸਭ ਤੋਂ ਵੱਡਾ ਮੱਠ ਇਹੀ ਹੈ ਨੰਦਨੀ ਕਸਬੇ ਵਾਲਾ ਜਿੱਥੇ ਇਹ ਮਾਹਦੇਵੀ ਮਾਧਰੀ ਹਤਨੀ ਰਹਿ ਰਹੀ ਸੀ ਜੈਨ ਧਰਮ ਦੇ ਲੋਕਾਂ ਅਨੁਸਾਰ ਬਚਪਨ ਤੋਂ ਹੀ ਮੱਠ ਵਿੱਚ ਪਲੀ ਹੋਰ ਕਾਰਨ ਇਸ ਮਾਧুরী ਹਥਣੀ ਵਿੱਚ ਬਹੁਤ ਸਾਰੇ ਧਾਰਮਿਕ ਗੁਣ ਸਨ ਉਹ ਪਰਮਾਤਮਾ ਦੇ ਮੂਰੇ ਇਨਸਾਨਾਂ ਵਾਂਗੂ ਸਿਰ ਝੁਕਾ ਕੇ ਮੱਥਾ ਟੇਕਦੀ ਹੁੰਦੀ ਸੀ ਇਹ ਹਥਣੀ ਮੱਠ ਵਿੱਚ ਆਉਣ ਵਾਲੇ ਸ਼ਰਧਾਲੂਆਂ ਨਾਲ ਵੀ ਬੜੀ ਘੁਲ ਮਿਲ ਜਾਂਦੀ ਹਰ ਕੋਈ ਇਸ ਨੂੰ ਛੂ ਕੇ ਉਸ ਨਾਲ ਪਿਆਰ ਕਰਦਾ ਹੌਲੀ ਹੌਲੀ ਨਾਲ ਲੱਗਦੇ ਦੂਜੇ ਜ਼ਿਲ੍ਹਿਆਂ ਵਿੱਚ ਵੀ ਮਾਧਰੀ ਹਤਨੀ ਕਾਫੀ ਮਸ਼ਹੂਰ ਹੋ ਗਈ ਲੋਕ ਉਸ ਦੀ ਸਿਆਣਪ ਦੇ دیਵਾਨੇ ਸਨ ਤਾਰ ਵਿਖੇ ਪ੍ਰੋਗਰਾਮਾਂ ਵਿੱਚ ਲੋਕ ਬੜੀ ਸ਼ਰਧਾ ਦੇ ਨਾਲ ਇਸ ਹਤਰੀ ਨੂੰ ਲੈ ਕੇ ਜਾਂਦੇ। ਕੋਲ ਮਲਾ ਕੇ ਜੈਨ ਲੋਕ ਇਸ ਹਤਰੀ ਨੂੰ ਇੱਕ ਰੱਬ ਦਾ ਭੇਜਿਆ ਹੋਇਆ ਤੋਹਫ਼ਾ ਸਮਝਦੇ ਸਨ। ਹੋਣ ਇਸ ਮਾਦਰੀ ਦੀ ਇਹੀ ਮਸ਼ਹੂਰੀ ਉਸ ਉੱਤੇ ਭਾਰੀ ਪੈ ਜਾਂਦੀ ਹੈ। ਜੈਨ ਧਰਮ ਦੇ ਲੋਕਾਂ ਦੀ ਮੰਨੀਏ ਤਾਂ ਉਹਨਾਂ ਅਨੁਸਾਰ ਜਦੋਂ ਗੁਜਰਾਤ ਦੇ ਵਿੱਚ ਅਬਾਨੀਆਂ ਦਾ ਪੁੱਤ ਵਰਤਾਰਾ ਨਾਮ ਦਾ ਇੱਕ ਬਹੁਤ ਵੱਡਾ ਨਵਾਂ ਚਿੜੀਆ ਘਰ ਬਣਾ ਰਿਹਾ ਸੀ ਤਾਂ ਉਸ ਵਕਤ ਇਸ ਚਿੜੀਆ ਘਰ ਦੇ ਕੁਝ ਅਧਿਕਾਰੀ ਮਹਾਰਾਸ਼ਟਰ ਦੇ ਇਸ ਜਾਨਵਰ ਬੱਠ ਵਿੱਚ ਆਉਂਦੇ ਹਨ ਤੇ ਮਾਤਰੀ ਹਤਣੀ ਦੀ ਸੂਝਬੂਝ ਉਸ ਦੀ ਸਿਆੜਪਰੂ ਦੇਖ ਕੇ ਜਾਨਵਰ ਬੱਠ ਦੀ ਪ੍ਰਬੰਧਕ ਕਮੇਟੀ ਨੂੰ ਅਪੀਲ ਕਰਦੇ ਹਨ ਕਿ ਤੁਸੀਂ ਇਹ ਹਤਣੀ ਸਾਨੂੰ ਦੇ ਦਿਓ ਇਹ ਸਾਡੇ ਬਟਾਰਾ ਚਿੜੀਆ ਘਰ ਦੀ ਸੁਭਾ ਵਧਾਵੇਗੀ ਕਿਉਂਕਿ ਇਹ ਆਮ ਲੋਕਾਂ ਦੇ ਨਾਲ ਬੜੀ ਘੁੱਲ ਮਿਲ ਕੇ ਰਹਿੰਦੀ ਹੈ ਤੇ ਜੋ ਚਿੜੀਆ ਘਰ ਵਿੱਚ ਸਲਾਨੀ ਇਸ ਨੂੰ ਦੇਖਣ ਆਉਣਗੇ ਉਹਨਾਂ ਨੂੰ ਕੋਈ ਡਰ ਨਹੀਂ ਹੋਵੇਗਾ ਜਦਕਿ ਚਿੜੀਆ ਘਰਾਂ ਵੱਲੋਂ ਦੂਜੇ ਜੰਗਲੀ ਹਾਥੀਆਂ ਨੂੰ ਸੰਭਾਲਣਾ ਬੜਾ ਔਖਾ ਕੰਮ ਹੁੰਦਾ ਹੈ ਕ્યા ਜ਼ਿਆਦਾ ਹੈ ਕਿ ਇਸ ਹਤਰੀ ਦੇ ਬਦਲੇ ਅਬਾਨੀਆਂ ਵੱਲੋਂ ਬਹੁਤ ਸਾਰੇ ਪੈਸੇ ਵੀ ਜੈਨ ਮੱਠ ਨੂੰ ਆਫਰ ਕੀਤੇ ਗਏ ਸਨ ਪਰ ਜੈਨ ਮੱਠ ਇਹ ਪ੍ਰਸਤਾਵ ਠਗਰਾ ਦਿੱਤਾ ਉਹਨਾਂ ਅਨੁਸਾਰ ਇਹ ਕੋਈ ਆਮ ਹਾਥੀ ਨਹੀਂ ਹੈ ਇਹ ਸਾਡੇ ਧਰਮ ਦੀ ਆਸਥਾ ਨਾਲ ਜੁੜੀ ਹੋਈ ਸੀ ਅਸੀਂ ਇਸ ਨੂੰ ਨਹੀਂ ਦੇ ਸਕਦੇ ਇਹ ਕੋਰੀ ਨਾ ਸੁਣ ਕੇ ਚਿੜੀਆ ਘਰ ਦੇ ਅਧਿਕਾਰੀ ਬੜੇ ਗੁੱਸੇ ਵਿੱਚ ਉੱਥੋਂ ਜਾਂਦੇ ਹਨ ਤੇ ਬਾਅਦ ਵਿੱਚ ਇਸ ਬਾਦਰੀ ਨੂੰ ਹਾਸਲ ਕਰਨ ਲਈ ਭਾਰਤ ਦੀ ਜੰਗਲਵਰਾ ਦੀ ਰੱਖਿਆ ਕਰਨ ਵਾਲੀ ਇੱਕ ਸੰਸਥਾ ਪੇਟਾ ਨੂੰ ਆਪਣੇ ਨਾਲ ਬੁਲਾਉਦੇ ਤੇ ਬੰਬੇ ਹਾਈ ਕੋਰਟ ਵਿੱਚ ਜੈਨ ਮੱਠ ਦੇ ਵਿਰੁੱਧ ਇੱਕ ਕੇਸ ਦਾਇਰ ਕਰਦੇ ਹਨ ਕਿ ਜੀ ਮੱਠ ਵਿੱਚ ਰਹਿਣ ਵਾਲੀ ਹਤਨੀ ਦੀ ਸਿਹਤ ਬਹੁਤ ਖਰਾਬ ਹੈ ਉਸ ਤੇ ਬਹੁਤ ਝੁਲਬ ਕੀਤੇ ਜਾ ਰਹੇ ਹਨ ਬੰਬੇ ਹਾਈ ਕੋਰਟ ਹਤਰੀ ਦੀ ਜਾਂਚ ਦੀ ਆਦੇਸ਼ ਦਿੱਤੀ ਹੈ ਪਰ ਜਾਂਚ ਵਿੱਚ ਮਾਦਰੀ ਬਿਲਕੁਲ ਤਦਰੁਸਤ ਪਾਈ ਜਾਂਦੀ ਫਿਰ ਇਹ ਪੇਟਾ ਵੱਲੋਂ ਹਤਨੀ ਤੇ ਝੁਲਬ ਔੜ ਦੀ ਗੱਲ ਕਹੀ ਗਈ ਕੇਸ ਨੂੰ ਜ਼ਬਰਦਸਤੀ ਸਗਲਾ ਦੇ ਨਾਲ ਵਧ ਕੇ ਰੱਖਿਆ ਜਾਂਦਾ ਦੱਦਕੇ ਅਸਲੀਅਤ ਵਿੱਚ ਇਦਾਂ ਦਾ ਕੁਝ ਵੀ ਨਹੀਂ ਸੀ ਆਬਾਨੀ ਗਰੁੱਪ ਵੱਡੇ ਵੱਡੇ ਵਕੀਲਾ ਦੇ ਪੈਨਲਾਂ ਰਾਹੀਂ ਬੱਬੇ ਹਾਈ ਕੋਰਟ ਵਿੱਚੋਂ ਇਹ ਕੇਸ ਆਪਣੇ ਹੱਕ ਵਿੱਚ ਕਰਵਾ ਲੇਦਾ ਕੋਰਟ ਹਤਰੀ ਨੂੰ ਗੁਜਰਾਤ ਦੇ ਵਰਤਾਰਾ ਚਿੜੀਆ ਘਰ ਵਿੱਚ ਦੇਖਭਾਲ ਅਤੇ ਇਲਾਜ ਵਾਸਤੇ ਭੇਜਣ ਦਾ ਫੈਸਲਾ ਜਾਰੀ ਕਰਦੀ ਹੈ ਇਸ ਫੈਸਲੇ ਦੇ ਵਿਰੁੱਧ ਜੈਡ ਬੱਟ ਦੇ ਲੋਕ ਸੁਪਰੀਮ ਕੋਰਟ ਤੱਕ ਪਹੁੰਚ ਕਰਦੇ ਹਨ ਪਰ ਸੁਪਰੀਮ ਕੋਰਟ ਵੀ ਬੱਬੇ ਹਾਈ ਕੋਰਟ ਦੇ ਫੈਸਲੇ ਨੂੰ ਹੀ ਲਾਗੂ ਰੱਖਦੀ ਕਿ ਮਹਾਦੇਵੀ ਬਾਧਰੀ ਨੂੰ ਵਰਤਾਰਾ ਭੇਜਿਆ ਜਾਵੇ ਅਦਾਲਤ ਦੇ ਫੈਸਲੇ ਤੋਂ ਬਾਅਦ ਵਣ ਵਿਭਾਗ ਅਤੇ ਆਬਾਦੀ ਦੇ ਚਿੜੀਆ ਘਰ ਦੇ ਅਧਿਕਾਰੀ ਨੰਦਣੀ ਕਸਬੇ ਦੇ ਜੈਨਵਟ ਪਹੁੰਚਦੇ ਹਨ ਹਾਥੀ ਨੂੰ ਉਥੋਂ ਲਜਾੜ ਦੀ ਕਾਰਵਾਈ ਸ਼ੁਰੂ ਹੁੰਦੀ ਹੈ ਉਥੇ ਸੈਂਕੜੇ ਜੈਨੀ ਲੋਕ ਵਿਰੋਧ ਵਿੱਚ ਪਹੁੰਚ ਜਾਂਦੇ ਤੇ ਲੋਕ ਬੜੇ ਹੀ ਗਵਗੀਨ ਮਾਹੌਲ ਵਿੱਚ ਹਾਥੀ ਨੂੰ ਆਖਰੀ ਵਿਦਾਈ ਦਿੱਤੇ ਧਾਰਮਿਕ ਪੂਜਾ ਹਾਥੀ ਦੀ ਕੀਤੀ ਜਾਂਦੀ ਜੈਨ ਲੋਕਾਂ ਦਾ ਕਹਿਣਾ ਸੀ ਕਿ ਅਸੀਂ ਕਰੋੜ ਦਾ ਤਾਂ ਸਰਬਾਨ ਕਰਦੇ ਹਾਂ ਪਰ ਇਹ ਹਾਥੀ ਸਾਡੇ ਜੈੜ ਸਵਾਜ ਦਾ ਹਿੱਸਾ ਸੀ ਇਹ ਸਾਡੀ ਧਰਵੇਕਾਸਤਾ ਦਾ ਪ੍ਰਦੀਕ ਸੀ ਜਿਸ ਵੇਲੇ ਹਥਣੀ ਨੂੰ ਬਾਠ ਵਿੱਚੋਂ ਲਾਰ ਐਸਡ ਤਾਂ ਹਜ਼ਾਰਾਂ ਲੋਕ ਉੱਤੇ ਉੱਚੀ ਉੱਚੀ ਦਰੋ ਰਹਿ ਸਨ ਕਿ ਇਸ ਨੂੰ ਨਾਲ ਜਾਇਆ ਜਾਵੇ ਜਦੋਂ ਹਥਣੀ ਆਖਰੀ ਵੇਲੇ ਜੈਨ ਬਾਠ ਦੇ ਪੁਜਾਰੀ ਨੂੰ ਸਲਾਹ ਕਰਦੀ ਤਾਂ ਉੱਚੀ ਉੱਚੀ ਪੁਜਾਰੀ ਨੂੰ ਰੋਧਾ ਦੇ ਕੇ ਉੱਥੇ ਖੜੇ ਲੋਕਾਂ ਦੀਆਂ ਤਾਹਾਂ ਨਿਕਲ ਜਾਂਦੀਆਂ ਇਹੀ ਤਸਵੀਰਾਂ ਇਹ ਫਿਰ ਸੋਸ਼ਲ ਮੀਡੀਆ ਤੇ ਵਾਇਰਲ ਹੋਈਆਂ ਸਨ ਖੈਰ ਜ਼ਬਰਦਸਤੀ ਹਥਣੀ ਨੂੰ ਵਰਦਾਰਾ ਚੜੀਆ ਘਰ ਵਿੱਚ ਪਹੁੰਚਾ ਦਿੱਤਾ ਗਿਆ ਹੈ ਲੋਕਾਂ ਬਦਾਵਕ ਆਬਾਨੀਆਂ ਨੇ ਜਾਣ ਬੁੱਝ ਕੇ ਆਪਣੇ ਚਿੜੀਆ ਘਰ ਵਾਸਤੇ ਇਸ ਹਤਰੀ ਨੂੰ ਚੁੜਿਆ ਕਿਉਂਕਿ ਇਹ ਹਤਰੀ ਆਮ ਹਾਥੀਆਂ ਵਾਂਗ ਨਹੀਂ ਸੀ ਇਸ ਹਤਰੀ ਦਾ ਕੱਦ-ਕਾੜ ਜੰਗਲੀ ਹਾਥੀਆਂ ਤੋਂ ਕਿਤੇ ਵੱਧ ਸੀ ਪੁੱਜਾ ਇਹ ਹਤਰੀ ਬਚਪਨ ਤੋਂ ਹੀ ਲੋਕਾਂ ਨਾਲ ਘੁਲ ਮਿਲ ਕੇ ਰਹਿ ਰਹੀ ਹੈ ਜਦਕਿ ਜੰਗਲੀ ਹਾਥੀਆਂ ਨੂੰ ਲਿਆ ਕੇ ਟ੍ਰੇਨ ਕਰਨਾ ਬੜਾ ਔਖਾ ਕੰਮ ਹੁੰਦਾ ਆਬਾਨੀਆਂ ਨੂੰ ਇਹ ਆਸ ਸੀ ਕਿ ਮਾਦਰੀਦਾਲ ਉਹਨਾਂ ਦੇ ਚਿੜੀਆ ਘਰ ਨੂੰ ਦੇਖਣ ਵਾਸਤੇ ਜ਼ਿਆਦਾ ਸਲਾਨੀ ਆਉਣਗੇ ਜੇਸਾ ਡਾਟਾ ਲੋਡਡ ਵਾਪਦੜ ਵਿੱਚ ਵੱਧ ਹੋਵੇਗੀ ਪਰ ਇਸ ਕਾਰਵਾਈ ਨਾਲ ਜੈਨ ਸਮਾਜ ਅਬਾਨੀ ਵਿਰੁੱਧ ਗੁੱਸੇ ਵਿੱਚ ਭੜਕ ਉਠਿਆ ਹੈ ਲੋਕਾਂ ਨੇ ਰਿਲਾਇੰਸ Jio ਦੇ ਬਾਈਕਾਟ ਦਾ ਲੜਨ ਕਰ ਦਿੱਤਾ ਮਹਾਰਾਸ਼ਟਰ ਦੇ ਕਈ ਜ਼ਿਲ੍ਹਿਆਂ ਦੇ ਲੋਕਾਂ ਨੇ Jio ਦੀਆਂ ਸਿਮਾ ਪੋਰਟ ਕਰਵਾ ਦਿੱਤੀਆਂ ਤੇ ਕਈਆਂ ਨੇ ਉਹੀ ਭੰਨ ਸੁਟੀਆਂ ਜੈਨ ਸਮਾਜ ਅਤੇ ਬਾਦਰੀ ਹੱਤਨੀ ਵਾਸਤੇ ਦੂਜੇ ਧਰਮਾਂ ਦੇ ਲੋਕ ਵੀ ਸਾਹਮਣੇ ਆਏ ਪਿਛਲੇ ਦਿਨੀ ਇਸ ਹੱਤਨੀ ਵਾਸਤੇ ਇੱਕ ਰੋਸ ਪ੍ਰਦਰਸ਼ਨ ਕੀਤਾ ਗਿਆ ਜਿਸ ਵਿੱਚ ਕਰੀਬ 7 ਲੱਖ ਲੋਕਾਂ ਨੇ 45 ਕਿਲੋਮੀਟਰ ਪੈਦਲ ਚੱਲ ਕੇ ਆਪਣਾ ਵਿਰੋਧ ਦਰਜ ਕਰਵਾਇਆ ਲੋਕਾਂ ਮੁਤਾਬਕ ਜੇ ਹਤੜੀ ਤੰਦਰੁਸਤ ਨਹੀਂ ਸੀ ਤਾਂ ਉਸ ਦਾ ਇਲਾਜ ਬੱਠ ਵਿੱਚ ਵੀ ਕੀਤਾ ਜਾ ਸਕਦਾ ਸੀ ਫਿਰ ਉਸ ਨੂੰ ਇੱਕ ਟਰੱਕ ਵਿੱਚ ਬੰਦ ਕਰਕੇ 1200 ਕਿਲੋਮੀਟਰ ਦੂਰ ਕਿਉਲ ਜਾਇਆ ਗਿਆ ਹੁਣ ਅਗਲੇ ਦਿਨਾਂ ਵਿੱਚ ਇਸ ਹਤੜੀ ਬਾਬਤ ਕੀ ਫੈਸਲਾ ਹੁੰਦਾ ਜਾਂ ਲੋਕ ਕੀ ਕਰਦੇ ਹਨ ਇਹ ਦੇਖਣ ਵਾਲਾ ਹੋਵੇਗਾ ਸੋ ਦੋਸਤੋ ਇਹ ਸੀ ਬਾਹ ਦੇਵੀ ਬਾਦਰੀ ਹਤੜੀ ਦੀ ਕਹਾਣੀ ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ